ਮੇਰੇ ਘਰ 'ਚ ਚੋਰੀ ਹੋ ਗਈ ਹੈ ਦਿਨ ਦੇ ਟਾਈਮ। ਇਹ ਇੱਕ ਵਜੇ ਦਾ ਬੇਟਾ ਕਿਤੇ ਘਰੇ ਆਇਆ ਸੀ, ਉਹ ਆਪਣੇ ਕੱਪੜੇ ਵਰਦੀ ਵਗੈਰਾ ਬਦਲ ਕੇ ਇਹਦੀ ਦੁਕਾਨ 'ਤੇ ਫਿਰ ਚਲਾ ਗਿਆ। ਇਹ ਕਿਤੇ ਸਵੇਰ ਦਾ ਆਪਣੀ ਦੁਕਾਨ 'ਤੇ ਸਾਢੇ ਨੌ ਘਰੋਂ ਚਲਾ ਗਿਆ ਸੀ। ਇਹਦੀ ਮਿਸਿਜ ਆਪਣੇ ਤੇਜ ਕੋਲੋਂ ਆਪਣੇ ਰਿਸ਼ਤੇਦਾਰ ਘਰ ਚਲੀ ਗਈ। ਜਦੋਂ ਸਾਢੇ ਨੌ ਰਾਤ ਆਏ ਘਰੇ ਤਾਂ ਇਹਨਾਂ ਦੇ ਦੇਖਿਆ ਵੀ ਸਾਡਾ ਜਿਹੜਾ ਬੈੱਡਰੂਮ ਹੈ ਸਾਰਾ ਫੋਲਿਆ ਪਿਆ।
ਅਸੀਂ ਰਾਤ ਨੂੰ ਤਕਰੀਬਨ ਸਾਢੇ ਕੁ ਨੌ ਵਜੇ ਆਏ ਹਾਂ। ਮੈਂ ਪਰਲੇ ਮਕਾਨ 'ਚ ਐਕਟਿਵਾ ਖੜ੍ਹਾ ਲਈ ਅਤੇ ਮੇਰੇ ਮਿਸਿਸ ਜੰਦਾ ਖੋਲ੍ਹ ਕੇ ਉੱਪਰ ਆ ਗਏ। ਉੱਪਰ ਆਉਂਦੇ ਹੀ ਨਾਲ ਦੀ ਨਾਲ ਹੀ ਭੱਜੇ ਆਏ ਨੇ ਨੀਚੇ, ਕਹਿੰਦੇ ਪਾਪਾ ਜੀ ਇਹ ਹੋ ਗਿਆ ਜੀ। ਮੇਰੇ ਬੇਟਾ ਕਹਿੰਦਾ ਉਹ ਰੋਣ ਲੱਗ ਗਿਆ, ਬੇਟੇ ਜੀ ਆਪਣੇ ਘਰੇ ਚੋਰੀ ਹੋ ਗਈ, ਚੋਰੀ ਹੋ ਗਈ।
ਵੀ ਮੇਰੇ ਘਰ 'ਚ ਚੋਰੀ ਹੋ ਗਈ ਹੈ ਦਿਨ ਦੇ ਟਾਈਮ। ਇਹ ਇੱਕ ਵਜੇ ਦਾ ਬੇਟਾ ਕਿਤੇ ਘਰੇ ਆਇਆ ਸੀ, ਉਹ ਆਪਣੇ ਕੱਪੜੇ ਵਰਦੀ ਵਗੈਰਾ ਬਦਲ ਕੇ ਇਹਦੀ ਦੁਕਾਨ 'ਤੇ ਫਿਰ ਚਲਾ ਗਿਆ। ਇਹ ਕਿਤੇ ਸਵੇਰ ਦਾ ਆਪਣੀ ਦੁਕਾਨ 'ਤੇ ਸਾਢੇ ਨੌ ਘਰੋਂ ਚਲਾ ਗਿਆ ਸੀ। ਇਹਦੀ ਮਿਸਿਜ ਆਪਣੇ ਤੇਜ ਕੋਲੋਂ ਆਪਣੇ ਰਿਸ਼ਤੇਦਾਰ ਘਰ ਚਲੀ ਗਈ। ਜਦੋਂ ਸਾਢੇ ਨੌ ਰਾਤ ਆਏ ਘਰੇ ਤਾਂ ਇਹਨਾਂ ਦੇ ਦੇਖਿਆ ਵੀ ਸਾਡਾ ਜਿਹੜਾ ਬੈੱਡਰੂਮ ਹੈ ਸਾਰਾ ਫੋਲਿਆ ਪਿਆ। ਉਹਦੇ ਇਹਨਾਂ ਦੇ ਦੱਸਣ ਮੁਤਾਬਕ ਅਸੀਂ ਅੱਜ ਮੌਕਾ ਦੇਖਿਆ, ਫੋਰੈਂਸਿਕ ਟੀਮ ਮੌਕੇ 'ਤੇ ਬੁਲਾਈ ਹੈ, ਸਾਰੇ ਫਿੰਗਰਪ੍ਰਿੰਟ ਵਗੈਰਾ ਲਏ ਨੇ, ਮੂਵੀ ਵਗੈਰਾ ਬਣਾਈ ਹੈ। ਇਹਨਾਂ ਦੇ ਦੱਸਣ ਮੁਤਾਬਕ ਵੀ ਸਾਡੇ ਜਿਹੜਾ ਇਹਨੇ ਕਿਸੇ ਨਾਲ ਪਵਨ ਪਵਨ ਕੁਮਾਰ ਦੇ ਨਾਲ ਕੋਲ ਇਸ ਨੇ ਜਗ੍ਹਾ ਵੇਚੀ ਹੈ ਕੋਈ ਸੰਤਾਲੀ ਲੱਖ ਦੀ, ਉਹਦੇ ਚੋਂ ਬਾਰਾਂ ਲੱਖ ਬਿਆਨਾ ਇਹਦੇ ਕੋਲ ਸੀ, ਜਿਹੜਾ ਨੇ ਆਪਣੇ ਇੱਥੇ ਬੈੱਡਾਂ ਦੇ ਥੱਲੇ ਕਿਸੇ ਲਿਫਾਫੇ ਪਾ ਕੇ ਰੱਖਿਆ ਸੀ। ਅਤੇ ਉਹ ਕੱਲ੍ਹ ਕੋਈ ਨਾਮ ਨੂੰ ਰਾਤ ਕੋਈ ਨਾਮ ਨੂੰ ਬੰਦਾ ਚੋਰੀ ਕਰਕੇ ਲੈ ਗਿਆ। ਪੌੜੀ ਰਾਹੀਂ ਉੱਪਰੋਂ ਆਇਆ ਥੱਲੇ ਨੂੰ, ਥੱਲੇ ਲੋਕ ਲੱਗਾ ਸੀ, ਇਨਵੈਸਟੀਗੇਸ਼ਨ ਕਰ ਰਿਹਾ ਸੀ ਅਤੇ ਅੱਗੇ ਜੋ ਵੀ ਕਾਰਵਾਈ ਬਣਦੀ ਅਸੀਂ ਕਰਾਂਗੇ।
ਕੋਈ ਸੀਸੀਟੀਵੀ ਕੈਮਰੇ ਇੱਥੇ ਲੱਗੇ ਆ ਕਿਤੇ?
ਉਹ ਸੀ ਸੀ ਟੀ ਕੈਮਰਾ ਆਲੇ ਦੁਆਲੇ ਅਸੀਂ ਖੋਜ ਕਰ ਰਹੇ ਹਾਂ। ਵੈਸੇ ਇੱਕ ਕੈਮਰਾ ਹੈਗਾ, ਦੇਖ ਲੈਂਦੇ ਹਾਂ, ਵੀ ਗੁਰੂ ਘਰ ਦੇ ਨਾਲ ਲੱਗਿਆ ਬਾਹਰ, ਅਤੇ ਇਹ ਬੰਦਾ ਤਾਂ ਛੱਤਰੀ ਆਇਆ ਉੱਪਰ ਦੀ, ਉੱਪਰ ਕੋਈ ਸਾਈਡਾਂ 'ਤੇ ਕੋਈ ਕੈਮਰਾ ਹੈ ਨਹੀਂ।
ਰਾਤ ਇੱਕ ਬੰਦਾ ਚੱਕਿਆ ਗਿਆ ਜੀ, ਉਹਦੇ ਤੇ ਕੀ ਕਾਰਵਾਈ ਕਰ ਦਿੱਤੀ ਜਾ ਰਹੀ ਹੈ?
ਉਹਦਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਦੇ 'ਤੇ ਉਹਦੀ ਵੀ ਅਸੀਂ ਤਫਤੀਸ਼ ਕਰਾਂਗੇ, ਜੇ ਕੋਈ ਗੱਲ ਸਾਹਮਣੇ ਤੇ ਕਾਰਵਾਈ ਕਰਾਂਗੇ।
ਕੁਮਾਰ ਦੀ ਇਹ ਚੋਰੀ ਕਿਵੇਂ ਹੋਈ ਘਰੇ?
ਸਰ, ਕੱਲ੍ਹ ਇੱਕ ਵਜੇ ਮੇਰਾ ਬੇਟਾ ਸਕੂਲ ਤੋਂ ਆਇਆ, ਉਹ ਉੱਪਰ ਆਇਆ, ਉਹਨੇ ਯੂਨੀਫਾਰਮ ਉਤਾਰੀ ਹੈ, ਪਾਣੀ ਵਗੈਰਾ ਪੀਤਾ, ਆਪਣਾ ਮੋਬਾਈਲ ਚੱਕਿਆ। ਉਸ ਤੋਂ ਬਾਅਦ ਉਹ ਆਪਣੇ ਚਾਚਾ ਜੀ ਦੇ ਘਰੇ ਚਲਾ ਗਿਆ। ਖਾਣਾ ਖੁਣਾ ਖਾ ਕੇ ਦੋ ਵਜੇ ਉਹ ਮੇਰੇ ਕੋਲ ਖਾਣਾ ਲੈ ਕੇ ਆ ਗਿਆ। ਉਸ ਤੋਂ ਬਾਅਦ ਉਹ ਬੇਟਾ ਮੇਰੇ ਨਾਲ ਦੁਕਾਨ 'ਤੇ ਹੀ ਸੀਗਾ। ਉਸ ਤੋਂ ਬਾਅਦ ਅਸੀਂ ਰਾਤ ਨੂੰ ਤਕਰੀਬਨ ਸਾਢੇ ਕੁ ਨੌ ਵਜੇ ਆਏ ਹਾਂ। ਮੈਂ ਪਰਲੇ ਮਕਾਨ 'ਚ ਐਕਟਿਵਾ ਖੜ੍ਹਾ ਲਈ ਅਤੇ ਮੇਰੇ ਮਿਸਿਸ ਜੰਦਾ ਖੋਲ੍ਹ ਕੇ ਉੱਪਰ ਆ ਗਿਆ। ਉੱਪਰ ਆਉਂਦੇ ਹੀ ਨਾਲ ਦੀ ਨਾਲ ਹੀ ਭੱਜੇ ਆਏ ਨੇ ਨੀਚੇ, ਕਹਿੰਦੇ ਪਾਪਾ ਜੀ ਇਹ ਹੋ ਗਿਆ ਜੀ। ਮੇਰੇ ਬੇਟਾ ਕਹਿੰਦਾ ਉਹ ਰੋਣ ਲੱਗ ਗਿਆ, ਬੇਟੇ ਜੀ ਆਪਣੇ ਘਰੇ ਚੋਰੀ ਹੋ ਗਈ, ਚੋਰੀ ਹੋ ਗਈ। ਉੱਪਰ ਆ ਕੇ ਦੇਖਿਆ ਤੇ ਸਾਰਾ ਸਮਾਨ ਹੀ ਖਿੰਡਿਆ ਪਿਆ ਜੀ ਸਾਰਾ, ਵੀ ਕੁਛ ਵੀ ਨਹੀਂ ਬਚਿਆ ਹੈ।
ਲਗਭਗ ਕਿੰਨਾ ਕੈਸ਼ ਸੀ?
ਕੈਸ਼ ਮੈਨੂੰ ਬਾਰਾਂ ਲੱਖ ਰੁਪਏ ਬਿਆਨਾ ਦਿੱਤਾ ਸੀਗਾ ਜੀ ਸਮਾਣੇ ਤੋਂ ਹੀ ਕਿਸੇ ਨੇ। ਮੈਂ ਆਪਣੀ ਕੋਠੀ ਵੇਚੀ ਸੀਗੀ, ਉਹਨਾਂ ਨੇ ਮੈਨੂੰ ਬਾਰਾਂ ਲੱਖ ਰੁਪਏ ਬਿਆਨਾ ਦਿੱਤਾ ਸੀਗਾ।
ਇਹ ਕਦੋਂ ਆਇਆ ਸੀ ਪਹਿਲਾਂ ਤੁਹਾਡੇ ਕੋਲੇ?
ਇਹ ਮੇਰੇ ਕੋਲ ਬਿਆਨਾ ਪਿਛਲੀ ਦਸ ਤਰੀਕ ਨੂੰ ਆਇਆ ਸੀਗਾ। ਜਿਹੜਾ ਉਹਨਾਂ ਨੇ ਮੈਨੂੰ ਕੈਸ਼ ਦਿਆ ਸੀਗਾ, ਉਹ ਸਾਰੇ ਦੇ ਸਾਰਾ ਹੀ ਮੇਰੀ ਦੁਕਾਨ ਦੀ ਇੱਕ ਤਿਜੋਰੀ ਹੈ, ਸੇਫ ਹੈ, ਉਹ 'ਚ ਪਿਆ ਸੀਗਾ। ਮੇਰੀ ਹੁਣ ਕਿਸੇ ਸ਼ੋਰੂਮ ਨਾਲ ਗੱਲ ਚੱਲ ਰਹੀ ਸੀਗੀ। ਹਜੇ ਉਹਨਾਂ ਨਾਲ ਮੇਰੀ ਕੱਲ੍ਹ ਵੀ ਗੱਲ ਹੋਈ ਸੀਗੀ ਵੀ ਆਪਾਂ ਸ਼ੋਰੂਮ ਦਾ ਆਪਾਂ ਨੂੰ ਪਸੰਦ ਹੈ, ਪਲਾਟ ਦਾ ਆਪਾਂ ਨੂੰ ਸੌਦਾ ਕਰਨਾ ਉਹਦਾ। ਉਹ ਕਹਿੰਦੇ ਸੀਗੇ ਮੈਨੂੰ ਕਿ ਤੁਸੀਂ ਆਪਣੀ ਪੇਮੈਂਟ ਤਿਆਰ ਰੱਖੋ, ਦੂਸਰੀ ਪਾਰਟੀ ਨੂੰ ਆਪਾਂ ਕੱਲ੍ਹ ਬੁਲਾ ਲਾਂਗੇ ਅਤੇ ਆਹਮਣੇ ਸਾਹਮਣੇ ਬਹਿ ਕੇ ਜਿਵੇਂ ਸੌਦਾ ਹੋਊਗਾ ਕਰਕੇ ਮੌਕੇ 'ਤੇ ਹੀ ਬਿਆਨੇ ਦੇ ਆਪਾਂ ਪੇਮੈਂਟ ਹੈ ਜਿਹੜੀ ਦੇ ਦਾਂਗੇ।
ਬਾਰਾਂ ਲੱਖ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਲੈ ਕੇ ਆਏ?
ਬਾਰਾਂ ਲੱਖ ਰੁਪਏ ਤੋਂ ਇਲਾਵਾ ਸਰ ਇੱਕ ਮੇਰੇ ਮਿਸੀ ਦੇ ਟੋਪਸ ਸਨ, ਤੇ ਦੋ ਉਹਨਾਂ ਦੀਆਂ ਛਾਪਾਂ ਸੀ ਤੇ ਇੱਕ ਮੇਰੀ ਛਾਪ ਸੀਗੀ ਜਿਹੜੀ ਮੈਨੂੰ ਸਹੁਰਾ ਪਰਿਵਾਰ ਨੇ ਮੈਨੂੰ ਅਠਾਰਾਂ ਸਾਲ ਪਹਿਲੇ ਮੇਰੇ ਵਿਆਹ ਤੇ ਦਿੱਤੀ ਹੋਈ ਸੀਗੀ ਜੀ, ਉਹੀ ਸਮਾਨ ਸੀਗਾ। ਲਗਭਗ ਡੇਢ ਤੋਲੇ ਦੇ ਆਸ-ਪਾਸ ਹੈ ਜਿਹੜਾ ਸੋਨਾ ਸੀਗਾ ਮੇਰਾ ਤੇ ਬਾਰਾਂ ਲੱਖ ਰੁਪਏ ਕੈਸ਼ ਸੀ। ਹੋਰ ਸਰ ਕੋਲੋਂ ਕੁਝ ਵੀ ਗਾਇਬ ਨਹੀਂ ਜੀ।